Bhagwant Mann ਸਾਹਿਬ ਨੇ ਕਹੀ ਵੱਡੀ ਗੱਲ। Bhagwant Mann ਸਾਹਿਬ ਨੇ ਕਿਹਾ ਕਿ ਅਸੀਂ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣਾ ਹੈਗਾ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਤੁਹਾਨੂੰ ਦੱਸ ਦਈਏ ਜੀ, ਵੱਡੀ ਰੈਲੀ ਨੂੰ ਸੰਬੋਧਿਤ ਕਰਦੇ ਹੋਏ Bhagwant Mann ਸਾਹਿਬ, ਚੀਫ ਮਿਨਿਸਟਰ ਆਫ ਪੰਜਾਬ ਨੇ ਕਿਹਾ ਕਿ ਸਾਡਾ ਪੰਜਾਬ ਜੋ ਹੈ ਨੰਬਰ 1 ਸੂਬਾ ਬਣ ਸਕਦਾ ਹੈਗਾ, ਜੇ ਅਸੀਂ ਤਿੰਨ ਚਾਰ ਜਿਵੇਂ ਕਰਪਸ਼ਨ, ਜੋ ਨਸ਼ਾ ਤੇ ਭਾਈ ਭਤੀਜਾਵਾਦ, ਇਹ ਤੋਂ ਦੂਰ ਹੋ ਜਾਈਏ। ਸਾਡੇ ਪੰਜਾਬ 'ਚ ਕੋਈ ਕਮੀ ਨਹੀਂ ਹੈਗੀ। ਕਿਸਾਨ ਹੈਗੇ ਆ ਸਾਡੇ ਰੀੜ੍ਹ ਦੀ ਹੱਡੀ। ਤੇ ਤੁਹਾਨੂੰ ਦੱਸ ਦਈਏ ਜੀ, ਇਹ ਵੱਡੀ ਗੱਲ ਕਹੀ ਹੈਗੀ ਹੈ। Bhagwant Mann ਸਾਹਿਬ ਨੇ ਕਿਹਾ ਕਿ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣਾ ਹੈ। ਸਾਡੇ ਕੋਲ ਕੋਈ ਕਮੀ ਨਹੀਂ ਹੈਗੀ ਰਿਸੋਰਸਿਸ ਦੀ, ਨਦੀਆਂ ਸਾਡੇ ਵਹਿੰਦੀ ਹੈਗੀਆਂ। ਤੁਹਾਨੂੰ ਦੱਸ ਦਈਏ ਜੀ, ਵੱਡੀ ਖਬਰ, ਰੈਲੀ ਨੂੰ ਸੰਬੋਧਿਤ ਕਰਦੇ ਹੋਏ Bhagwant Mann ਸਾਹਿਬ ਨੇ ਕਿਹਾ ਕਿ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣਾ ਹੈ। ਇਹ ਗੁਰੂ ਪੀਰਾਂ ਦੀ ਧਰਤੀ ਹੈਗੀ ਹੈ ਜੀ। ਗੋਲਡਨ ਟੈਂਪਲ ਸਾਡੇ ਕੋਲ ਹੈਗਾ, ਸਾਡੇ ਕੋਲ ਗੁਰੂਆਂ ਦਾ ਆਸ਼ੀਰਵਾਦ ਹੈ, ਅਸੀਂ ਬਣ ਸਕਦੇ ਹਾਂ ਜੀ ਨੰਬਰ 1 ਸੂਬਾ। ਪੰਜਾਬ ਕਦੇ ਵੀ ਦੂਜੇ ਤੀਜੇ ਨੰਬਰ ਤੇ ਨਹੀਂ, ਹਮੇਸ਼ਾ ਨੰਬਰ 1 ਤੇ ਰਹਿਣਾ ਚਾਹੀਦਾ ਹੈਗਾ। ਪੰਜਾਬ ਦੇ ਕਰਕੇ ਜੋ ਹੈ ਦੇਸ਼ ਦਾ ਨਾਮ ਵਧੀਆ ਹੁੰਦਾ ਹੈਗਾ। ਤੁਹਾਨੂੰ ਦੱਸ ਦਈਏ ਜੀ, Bhagwant Mann ਸਾਹਿਬ ਨੇ ਰੈਲੀ ਦੇ ਵਿੱਚ ਵੱਡੀ ਗੱਲ ਕਹੀ ਹੈ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। Bhagwant Mann ਸਾਹਿਬ ਦੀ ਖਬਰਾਂ ਤੁਹਾਨੂੰ ਦਿੰਦੇ ਰਵਾਂਗੇ। ਤੁਹਾਨੂੰ ਦੱਸ ਦਈਏ ਜੀ, Bhagwant Mann ਸਾਹਿਬ ਨੇ ਵੱਡੀ ਗੱਲ ਕਹੀ ਕਿ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣਾ ਹੈ। ਇਸ ਬਾਰੇ ਤੁਸੀਂ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। Bhagwant Mann ਸਾਹਿਬ ਨੇ ਕਿਹਾ, ਸਾਡੇ ਸਿਰ ਦੇ ਉੱਤੇ 10 ਗੁਰੂਆਂ ਦਾ ਹੱਥ ਹੈ, ਸ਼ਹੀਦਾਂ ਦਾ ਹੱਥ ਹੈ, ਅਸੀਂ ਕਿਵੇਂ ਨੰਬਰ 1 ਸੂਬਾ ਨਹੀਂ ਬਣ ਸਕਦੇ? ਵੱਡੀ ਗੱਲ ਕਹੀ Bhagwant Mann ਸਾਹਿਬ ਨੇ ਰੈਲੀ ਦੇ ਵਿੱਚ। ਪੰਜਾਬ ਦੇ ਵਿੱਚ ਤਰੱਕੀ ਹੋ ਰਹੀ ਹੈ ਜੀ, ਸੜਕਾਂ ਬਣਦੀ ਪਈਆਂ ਹੈ, ਡਿਵੈਲਪਮੈਂਟ ਦੇ ਕੰਮ ਹੋ ਰਹੇ ਹੈਗੇ ਆ, Bhagwant Mann ਸਾਹਿਬ ਨੌਕਰੀਆਂ ਦੇ ਰਹੇ ਹੈਗੇ ਆ। ਕੀ ਤੁਹਾਨੂੰ ਲੱਗਦਾ ਹੈ ਨੰਬਰ 1 ਸੂਬਾ ਬਣੇਗਾ ਪੰਜਾਬ? ਵੈਸੇ ਤਾਂ ਸਾਡੇ ਦਿਲਾਂ 'ਚ ਪੰਜਾਬ ਹਮੇਸ਼ਾ ਨੰਬਰ 1 ਸੂਬਾ ਹੀ ਹੈਗਾ। Bhagwant Mann ਸਾਹਿਬ ਨੇ ਕਿਹਾ, ਤੁਸੀਂ ਮੇਰੇ ਨਾਲ ਮੋਢਾ ਤੇ ਮੋਢਾ ਜੋੜ ਕੇ ਚੱਲੋ, ਮੈਂ ਜੋ ਹੈ ਪੰਜਾਬ ਨੰਬਰ 1 ਬਣਾਵਾਂਗੇ, ਕਿਉਂਕਿ ਸਾਡੇ ਉੱਤੇ 10 ਗੁਰੂਆਂ ਦਾ ਹੱਥ ਹੈ, ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਹੈ, ਸ਼ਹੀਦਾਂ ਦਾ ਸਾਡੇ ਸਿਰ ਤੇ ਹੱਥ ਹੈਗਾ। ਅਸੀਂ ਜੋ ਹੈ ਬਿਲਕੁਲ ਬਣਾਂਗੇ ਨੰਬਰ 1 ਸੂਬਾ ਪੰਜਾਬ ਦੇ ਵਾਸਤੇ। Bhagwant Mann ਸਾਹਿਬ ਨੇ ਵੱਡੀ ਗੱਲ ਕਹੀ ਹੈਗੀ ਹੈ। ਜਿਹੜੀ ਖਬਰ ਸੀ ਤੁਹਾਡੇ ਕੋਲ ਲੈ ਕੇ ਆਏ ਸੀਗੇ Bhagwant Mann ਸਾਹਿਬ ਦੀ ਖਬਰ। Bhagwant Mann ਸਾਹਿਬ ਨੇ ਕਿਹਾ, ਪੰਜਾਬ ਬਣੇਗਾ ਨੰਬਰ 1 ਸੂਬਾ। ਇਹ ਸੀ ਅੱਜ ਦੀ ਖਬਰ।